ਆਹ ਵੀਡੀਓ ਦੇਖੋ ਜੀ।
ਸੱਸ।
ਬਹੂ।
ਆ ਜਾ, ਬਹਿ ਕੇ ਗੱਲ ਕਰਦੇ ਆਂ।
ਚਲੋ।
ਬਹੂ, ਤੇਰੀ ਕੁੰਡਲੀ ਨਾ ਮੇਰੇ ਕੋਲ ਐ।
ਹੋ ਜਾਓ ਸ਼ੁਰੂ।
ਸੱਸ ਦੇ ਸਾਹਮਣੇ ਜਿੰਨਾ ਮਰਜ਼ੀ ਮਿੱਠਾ ਬੋਲ ਲੈ, ਮਗਰੋਂ ਤਾਂ ਤੂੰ ਬੁੱਢੀ ਹੀ ਕਹਿਨੀ ਐ। ਜਦੋਂ ਤਾਂ ਤੈਨੂੰ ਵਿਆਹ ਕੇ ਲਿਆਉਣੇ ਆ, ਉਦੋਂ ਤੂੰ ਸਿੱਧੀ ਸਾਦੀ ਗਊ ਵਰਗੀ ਹੁੰਨੀ ਐ। ਵਿਆਹ ਤੋਂ ਕੁਛ ਮਹੀਨੇ ਬਾਅਦ ਹੀ ਤੂੰ ਸਿੰਗ ਮਾਰਨ ਵਾਲਾ ਬੌਲਦ ਬਣ ਜਾਂਦੀ ਐ। ਤੂੰ ਤਾਂ ਇਹ ਸੋਚ ਕੇ ਆਉਂਦੀ ਨਹੀਂ ਕਦੇ ਸੱਸ ਸਹੁਰੇ ਦੀ ਸੇਵਾ ਕਰਨੀ ਐ। ਤੂੰ ਤਾਂ ਇਹ ਸੋਚ ਕੇ ਆਉਣੀ ਐ ਘਰ ਵਾਲੇ ਨੂੰ ਲੈ ਕੇ ਕਿੱਦਾਂ ਅੱਡ ਰਿਹਾ ਜਾਵੇ। Good, I like it.
ਤੁਹਾਨੂੰ ਕੀ ਲੱਗਦਾ ਮੈਨੂੰ ਕੁਛ ਨਹੀਂ ਪਤਾ ਤੁਹਾਡੇ ਬਾਰੇ? ਜਦੋਂ ਤੁਸੀਂ ਵੇਖਣ ਆਉਂਦੇ ਆ, ਉਦੋਂ ਤਾਂ ਕਹਿੰਦੇ ਆ ਬਹੂ ਨਹੀਂ ਧੀ ਬਣ ਕੇ ਰਹੀਂ, ਜਿੱਦਾਂ ਮਰਜ਼ੀ ਕਰੀਂ, ਜਿੱਦਾਂ ਮਰਜ਼ੀ ਰਹੀਂ, ਤੇ ਵਿਆਹ ਤੋਂ ਬਾਅਦ ਚ ਇਦਾਂ ਨਹੀਂ ਕਰਨਾ, ਉਦਾਂ ਨਹੀਂ ਕਰਨਾ, ਘਰ ਦੀਆਂ ਨੋਹਾਂ ਇਦਾਂ ਨਹੀਂ ਕਰਦੀਆਂ ਹੁੰਦੀਆਂ। ਵਿਆਹ ਤੋਂ ਪਹਿਲਾਂ ਤਾਂ ਇਦਾਂ ਕਹਿੰਦੇ ਆ ਕਿ ਸਾਡੇ ਮੁੰਡੇ ਦਾ ਘਰ ਵਸ ਜਵੇ, ਤੇ ਜਦੋਂ ਮੁੰਡੇ ਦਾ ਘਰ ਵਸ ਜਾਂਦਾ ਫੇਰ ਇਦਾਂ ਸੋਚਦੀਆਂ ਕਿ ਇਦਾਂ ਦਾ ਕੀ ਕੀਤਾ ਜਾਵੇ, ਮੁੰਡਾ ਸਾਡੀ ਸੁਣੇ, ਨੋਹ ਦੀ ਨਾ ਸੁਣੇ। ਤੇ ਮੁੰਡੇ ਦੀ ਪਿੱਠ ਪਿੱਛੇ ਨੂੰਹ ਨੂੰ ਸੜੀਆਂ ਭੁੱਜੀਆਂ ਸੁਣਾਉਣ ਤੋਂ ਬਾਅਦ ਚ ਮੁੰਡੇ ਦੇ ਸਾਹਮਣੇ ਭੋਲੀ ਭਾਲੀ ਬਣ ਕੇ ਰਹਿਣ ਦਾ ਹੁਨਰ ਤੁਹਾਡੇ ਕੋਲ ਹੀ ਆ ਬਸ। ਕਮਾਲ ਦਾ ਦੋਗਲਾਪਨ ਭਰਿਆ ਹੋਇਆ ਤੁਹਾਡੇ 'ਚ। Good, I like it too.
ਮੁੰਡਾ ਤਾਂ ਅੱਜ ਵੀ ਮੇਰੀ ਸੁਣਦਾ ਹੈ।
ਸੁਣਦਾ ਹੋਊਗਾ, ਪਰ ਮੰਨਦਾ ਤਾਂ ਮੇਰੀ ਆ।
ਅੱਜ ਵੀ ਨਾ ਸਾਰੇ ਗਹਿਣੇ ਮੇਰੇ ਕੋਲੇ ਨੇ।
ਉਹ ਤਾਂ ਤੁਹਾਡੀ ਪੁਰਾਣੀ ਆਦਤ ਆ, ਗਹਿਣਿਆਂ ਤੇ ਸੱਪ ਵਾਂਗੂ ਕੁੰਡਲੀ ਮਾਰ ਕੇ ਬਹਿਣ ਦੀ।
ਮੈਂ ਚਾਹਾਂ ਨਾ ਤੈਨੂੰ ਆਪਦੇ ਮੁੰਡੇ ਕੋਲੋਂ ਕਟਵਾ ਸਕਦੀ ਆ।
500 ਬਰਾਤੀਆਂ ਤੇ ਤੁਹਾਡੇ ਮੁੰਡੇ ਨਾਲ ਇੱਕ ਕੱਲੀ ਸ਼ੇਰਨੀ ਦੇ ਵਾਂਗੂ ਆਉਣ ਵਾਲੀ ਨਾ ਮੈਂ ਇੱਕ ਸੱਸ ਤੋਂ ਉਹਦੇ ਮੁੰਡੇ ਤੋਂ ਨਹੀਂ ਡਰਦੀ।
ਦੱਸਾਂ ਪਤਾ, ਆਪਦੀ ਹੱਦ 'ਚ ਰਹਿ।
ਓਹੋ ਮੰਮੀ ਜੀ, ਤੁਸੀਂ ਤਾਂ ਸੀਰੀਅਸ ਹੀ ਲੈ ਗਏ, ਮੈਂ ਤਾਂ ਮਜ਼ਾਕ ਕਰਨ ਡਈ ਸੀ।
ਜਾ, ਜਾ ਕੇ ਚਾਹ ਦਾ ਕੱਪ ਬਣਾ।
ਸੌਰੀ ਮੰਮੀ ਜੀ, ਸੌਰੀ।